ਚੱਲ ਕੋਈ ਨਹੀਂ ਭਾਈ, ਇਹਨੇ ਕੁਛ ਨਹੀਂ ਹੁੰਦਾ।
ਆ ਵੇਖੋ ਇਹਦਾ ਮੂੰਹ, ਅਸੀਂ ਜਿੱਤੇ ਆ। ਇਹਦਾ ਮੂੰਹ ਵੇਖੋ ਕੋਲ, ਵੇਖੋ, ਹੋਰ ਵੇਖੋ, ਵੇਖੋ।
आपका प्रोटीन का राज क्या है? प्रोटीन।
प्रोटीन का, आपकी प्रोटीन का राज क्या है?
ਮੁੰਡਾ ਬਲੌਗ ਬਣਾ ਬਣਾ ਪਾਉਣ ਲੱਗ ਗਿਆ ਓਏ।
ਬਾਈ ਨੇ ਇੱਕ ਮੂੰਹ ਹੀ ਲੁਕੋ ਲਿਆ, ਪਤਾ ਨਹੀਂ ਕੀ ਗੱਲ ਹੋ ਗਈ।
ਆ ਰੋਈ ਜਾਂਦੇ ਕਮਾਰ ਦੇ ਜਨਾਨਾ ਘਾਹ ਹੀ ਪੱਟੀ ਜਾਂਦਾ ਕਹਿ ਜਾ ਕੁੜੀ।
ਆਕਾ ਇਹਨਾਂ ਨੇ ਪੱਟਿਆ ਵੇ, ਆ ਵੇਖੋ।
ਰੱਬ ਰੰਗਾ ਆ।
ਰੱਬ ਰੰਗਾਇਆ। ਨਹੀਂਗਾ, ਨਹੀਂਗਾ, ਨਹੀਂਗਾ।
ਬੈਟ ਬਾਲ ਖੇਡਦੇ ਫਿਰ ਤੁਸੀਂ?
ਹਾਂਜੀ ਬਾਈ ਜੀ।
ਠੀਕ ਹੈ ਜੀ। ਕਿੰਨੇ ਸਕੋਰ ਆ ਫਿਰ ਤੁਹਾਡੇ?
ਸਾਡੇ ਹੈਗੇ 4 ਬਾਈ ਜੀ, ਉਹਨਾਂ ਦੇ ਹੈਗੇ 21। 21 ਬਣਾ ਕੇ ਅਸੀਂ ਜਿੱਤਣਾ।
21 ਬਣਾ ਕੇ
ਜਿੱਤਣਾ, 22 ਬਣਾਉਣੇ ਮਤਲਬ ਕਿ।
ਠੀਕ ਆ, ਤੇ ਉਹਨਾਂ ਦੇ ਕਿੰਨੇ ਆ?
ਸਾਡੇ ਹੈਗੇ 4।
21 ਬਣਾ ਕੇ ਜਿੱਤਣਾ, 21।
ਅਸੀਂ ਬਣਾਉਣੇ 21।
ਠੀਕ ਆ।
21 ਤੋਂ 22।
ਤੇ ਹੁਣ ਕਿੰਨੇ ਹੋ ਗਏ ਸਕੋਰ ਤੁਹਾਡੇ ਫਿਰ? ਚਲੋ ਜੀ, ਗਾਂ ਦੀ ਬਈ ਆਊਟ ਕਰ।
ਸਾਲਿਆ ਅੱਗੇ ਮੈਂ ਹੀ ਛੱਕੇ ਚੌਕੇ ਮਾਰਦਾ ਸੀ। ਕਲੈਣਾ ਤੂੰ ਦੱਸ ਓਏ ਸੁੱਖੂ। ਕਲੈਣਾ ਨਾ।
ਓ ਪਤਾ ਨਹੀਂ। ਛੱਕਾ।
ਓ ਬੱਲੇ।
9 ਹੋ ਗਏ, 9।
ਬੱਲੇ ਨੂਰ ਭੱਜ। ਓ 10 ਹੋ ਗਏ ਓਏ।
ਬਾਈ 10 ਹੋ ਗਏ, 10।
10 ਰਨ।
ਇਹ ਵਾਰੀ ਕੌਣ ਚੜਿਆ ਵਾ ਹੁਣ? ਫੁਫਰੀ।
ਫੁਫਰੀ ਕੋਟ ਕਰੋੜ ਵਾਲਾ।
ਓਏ ਇੱਥੇ ਮਾਰ ਕੇ ਭਾਜਾ, ਜਿੱਤਣਾ ਆਪਾਂ, ਵਾਰੀ ਲੈਣੀ ਜੇ ਤੇਰੀ।
ਓਏ ਤੂੰ ਨਾ ਛੱਡ ਦੇ ਤੂੰ ਬਾਲ।
ਕਿਤੇ ਬਾਲ ਸਿੰਮੂ ਕਰਾ ਰਿਹਾ ਇਸ ਵਕਤ।
ਭੱਜ, ਭੱਜ, ਭੱਜ। ਓ ਮੁੜਿਆ, ਮੁੜਿਆ।
ਮੁੜ ਜਾ ਬੱਲੇ।
ਮਰ ਜਾ।
ਕੋਟ ਕਰੋੜ ਵਾਲੇ।
13 ਬਾਈ 13। ਐਵੇਂ ਨਹੀਂ ਹੁੰਦਾ।
ਤੈਨੂੰ ਕੀ ਪਤਾ?
13 ਹੋ ਗਏ, 13।
ਓਏ।
13 ਰਨ ਹੋ ਗਏ, 13।
ਮਾਰ ਦੋ।
ਓ ਮਾਰ ਦੇ ਨੂਰ, ਧਿਆਨ ਨਾਲ।
ਕੋਈ ਬਾਤ ਨਹੀਂ, ਹੋ ਗਏ ਬਈ।
ਤੇਰੇ ਤੈ ਲੱਗ ਜਾਣੀ ਆ। ਚੱਲ। ਓ ਭੱਜ ਨੂੰ ਬਾਹਰ ਰੋਈ ਜਾਂਦਾ ਮੁੰਡਾ।
ਵਿਖਾ ਭਾਈ ਨਾ, ਭਾਈ ਨਾ ਵਿਖਾ ਮਰੇ ਭਾਈ ਨਾ। ਆ ਵੇ ਰੋਵੇ।
ਚੱਲ ਕੋਈ ਨਹੀਂ ਭਾਈ, ਇਹਨੇ ਕੁਛ ਨਹੀਂ ਹੁੰਦਾ।
ਮਾੜੀ ਮਾਰ ਕੇ
ਵਿਖਾ ਜ਼ੂਮ ਕਰਕੇ, ਜੱਸਾ। ਵਿਖਾ ਜ਼ੂਮ ਕਰਕੇ।
ਮਾਰ ਦੇ ਮਾੜੀ ਜੀ। ਭੱਜ, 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 ਭੱਜ।
ਭਈਆ ਮੂਹਰੇ ਟੂਣੇ ਨੀ ਕੀਤੀ।
ਕਿਉਂ ਨਾ?
ਕਿਹਨੇ ਕਰਤੀ?
ਓਏ, ਓਏ,
ਰੋਈ ਜਾਂਦੇ। ਰੋ ਪਏ ਬਈ, ਰੋ ਪਏ।
ਇਹ ਤਾਂ ਪੂਰੇ ਖੜ ਦੇ।
ਰੋਵੇ।
ਆਊਟ। ਅੱਗੇ ਕਿੰਨੇ ਸਕੋਰ ਰਹਿ ਗਏ ਫਿਰ ਹੁਣ? ਦੂਰੀ ਯਾਰ, ਦੂਰੀ ਯਾਰ ਕਰ ਹੁਣ।
4 ਰਨ ਚਾਹੀਦੇ ਜਿੱਤਣ ਲਈ।
4 ਸਕੋਰ ਚਾਹੀਦੇ ਜਿੱਤਣ ਲਈ ਹੁਣ ਮੁੰਡਿਓ। ਹਾਂ।
ਪਾਸੇ ਹੋ ਗਿਆ ਬਹਿ ਜਾਓ ਯਾਰ।
ਮੰਗੀ ਫਿਰ ਕਿੰਨੇ ਸਕੋਰ ਰਹਿ ਗਏ? 4 ਪੀਸ।
ਬੈਟ ਤਾਂ ਸਹੀ ਫੜ ਲਾ।
ਬਸ ਬਸ।
ਮੁੜ ਜਾ, ਮੁੜ ਜਾ, ਇੱਧਰ ਮਾਰਨੀ ਇੱਧਰ। 17, 18, 19, 19।
ਓਏ ਓਏ, ਆਪਣੇ ਬੰਦੇ ਕਿਹੜੇ ਕਿਹੜੇ? ਤੁਸੀਂ ਪਾਸੇ ਹੋ ਕੇ ਬਹਿ ਯਾਰ।
ਕੋਈ ਨਹੀਂ, ਵੀਡੀਓ ਜਾਵੇ ਮੈਂ ਲੈ ਆਉਣਾ ਤੁਹਾਨੂੰ ਨਾਲ ਦੀ ਨਾਲ ਲੈ।
ਹਾਂ, ਤਿੰਨ ਵਾਰੀਆਂ ਉੱਡ ਗਈਆਂ ਜਿੰਨੇ ਖੜੇ।
2 minutes later.
ਭਰਾਵਾ ਅੱਧਾ ਡੰਡ ਪਿਆ ਓ ਜੋ ਤੂੰ ਵਾਰੀ ਲੈ।
ਓਏ, ਆ ਵਾਰੀ ਲਊਗਾ।
ਸ਼ਮਸ਼ੇਰਾ ਵਾਰੀ ਚੜੂ ਹੁਣ ਹੈ।
ਓਏ, ਦੋ ਰਨ ਬਣਾ ਦੇ ਕਿਹੜੇ ਪੰਜ ਦੇ
ਦੋ ਚਾਹੀਦੇ ਬਸ, ਦੋ।
ਦੋ ਸਕੋਰ, ਦੋ ਸਕੋਰ।
ਲਾਇਆ ਤੂੰ ਚੌਕਰ ਨੂੰ ਆਊਟ ਕਰਤਾ।
ਨਹੀਂ, ਆਊਟ ਨਹੀਂ, ਬਾਹਰ ਆ ਇਹ, ਬਾਹਰ ਆ ਇਹ। ਹਾਂ, ਉਹ ਉਧਰ ਬਾਹਰ ਚਲਾ ਗਿਆ, ਆਊਟ ਆ ਇਹ।
ਚਲੋ ਰਵਾ ਦੇ ਮੰਗੀ।
ਚੌਕਾ ਨਹੀਂ ਗਾ ਇਹ, ਬਾਹਰ ਗਿਆ। ਆਊਟ ਉਧਰ ਬਾਹਰ ਰੱਖਿਆ ਵਾ, ਉਹ ਬਾਉਂਡਰੀ ਤੋਂ ਬਾਹਰ। ਹਾਂ, ਪਹਿਲਾਂ ਰੱਖਿਆ।
ਉਹ ਜਿੱਤ ਕੇ ਵਿਖਾਉਣਾ ਇਹਨਾਂ।
ਜੱਟ ਕੇ ਵਾਰੀ।
ਦੋ ਸਕੋਰ ਤੇ ਵਾਰੀ, ਦੋ ਸਕੋਰ ਤੇ ਫੇਰ ਵਾਰੀ।
ਵਾਰੀ ਇਹਨਾਂ ਨੂੰ ਰੋਣਾ।
ਚਲੋ ਬਈ, ਠੀਕ ਆ।
ਦੇ ਕੇ ਜਾਵਾਂਗੇ, ਦੇ ਕੇ।
ਬੋਲ ਚੱਕ ਲੈ ਗਿਆ, ਚੱਲ ਬੋਲ ਚੱਕ ਲੈ ਕੇ ਭੱਜ ਗਿਆ। ਮੈਨੂੰ ਕੀ ਜਾ ਆਵੇ ਬਸ ਕਿੱਥੇ ਯਾਰ, ਦੱਸ ਯਾਰ।
ਗਿਆ ਗਿਆ ਸ਼ੋਰ।
ਲੈ ਲਈ ਵਾਰੀ।
ਜਿੱਤ ਗਏ, ਜਿੱਤ ਗਏ, ਜਿੱਤ ਗਏ।
ਚੱਲ ਇਹਦਾ ਮੂੰਹ ਮਾਰੀ ਮੜਾ ਆ ਵੇਖੋ ਇਹਦਾ ਮੂੰਹ, ਅਸੀਂ ਜਿੱਤੇ ਆ। ਇਹਦਾ ਮੂੰਹ ਵੇਖੋ ਕੋਲ, ਵੇਖੋ, ਹੋਰ ਵੇਖੋ, ਵੇਖੋ।
ਠੀਕ ਆ।
ਮੈਂ ਲੈ
ਬਣ ਵੀ ਆਪਾਂ ਖੁਦ ਵੀ ਖੇਡਦਾ ਪਿਆ।
ਉਹ ਬੰਦੇ ਕਹਿਣਾ।
ਮੰਗੀ ਹੁਣੇ ਫਿਰ ਜਿੱਤ ਗਿਆ। ਮੰਗੀ, ਤੁਹਾਨੂੰ ਫਿਰ ਜਿੱਤ ਦੀ ਪੂਰੀ ਖੁਸ਼ੀ ਆ?
ਪੂਰੀ ਖੁਸ਼ੀ ਆ ਬਈ।
ਠੀਕ ਆ, ਚਲੋ ਫਿਰ ਤੁਹਾਡੀ ਟੀਮ ਫੇਰ ਦੂਜੀ ਵਾਰੀ। ਚਲੋ ਚਲੋ ਬਈ।
ਓਏ ਜਿੱਤ ਗਏ।
ਚਲੋ ਵੀ ਪਹਿਲਾਂ ਸੁੱਖੂ ਵਾਰੀ ਚੜੂਗਾ ਹੁਣ। ਚਲੋ ਜੀ, ਗਾਂਧੀ ਨੇ ਫੇਰ ਹੁਣ ਗਾਂਧੀ ਵਾਰੀ ਚੜੂ ਫੇਰ।
ਤੁਹਾਡੇ ਬੰਦੇ ਬੱਜੇ ਆਡੇ ਨਹੀਂ।
ਜਿੱਸੇ ਫਿਰ ਹਾਰ ਕੇ ਕੀ?
ਕਿੰਨੇ ਜਾਣੇ? ਜਾਣੇ ਕਿੰਨੇ ਆ? ਜਾਣੇ 10 ਕਿੰਨੇ ਆ? ਹੈ 10 ਵਾਰੀਆਂ ਲੈਣਾ ਸੀ।
ਚਲੋ ਜੀ।
ਹਾਂ, ਚਲੋ ਉਤਰੋ।
ਕੀ ਹੁਣ ਮੰਗੀ, ਕੀ ਡਿਸਾਈਡ ਕੀਤਾ ਫਿਰ ਤੁਸੀਂ ਹੁਣ?
ਉਹ ਬੰਦੇ 7 ਆ।
ਹਾਂ ਵੀਰੇ, ਪਹਿਲੀ ਤੇ ਛੱਕਾ। ਠੀਕ ਆ, ਪਹਿਲਾ ਛੱਕਾ ਗਾਂਧੀ ਨੇ ਮਾਰਿਆ ਟਕਲੇ ਨੇ।
ਉਹ ਗਾਂਧੀ ਓਏ।
ਉਹ ਬੰਦੇ ਡਾਂਸ ਕਰਤੇ। ਕੀ ਹੋ ਗਿਆ? ਓ ਚੱਲ ਕੋਈ ਬਾਤ ਨਹੀਂ।
कोई बात नहीं, कोई बात नहीं भैया।
रोने का नहीं है।
हाँ।
7 7 ਹੋ ਗਏ, 7।
7 ਸਕੋਰ ਹੋ ਗਏ ਦੋਵਾਂ ਗੇਂਦਾਂ ਤੇ।
ਉਹ ਲੱਗਾ ਹੀ ਨਹੀਂ ਓਏ, ਲੱਗਾ ਹੀ ਨਹੀਂ। ਕੀ ਹੋ ਗਿਆ?
चलो कोई बात नहीं, अच्छी वाला होता है, अच्छी वाला।
ਤੀਜੀ ਬਾਲ ਆ।
ਉਹ ਭਾਈ ਨਾ ਵਿਕਟ ਕੀਪਰ ਆ।
ਕੀਪਰ ਆ ਤੂੰ।
ਏ ਫਿਰ ਉਧਰ।
ਆਈ ਮਾੜਾ ਮਾਰ ਕੇ ਭਾਜੀ ਤੂੰ।
ਬਾਹਰ ਆਊਟ ਆ ਬਈ। ਆਏ ਗਾਂਧੀ, ਚੱਲ ਕੋਈ ਨਹੀਂ ਗਾਂਧੀ, ਚੱਲ ਕੋਈ ਨਹੀਂ ਗਾਂਧੀ, ਕੁਛ ਨਹੀਂ ਹੋਇਆ ਬਈ ਯਾਰ, ਕੋਈ ਬਾਤ ਨਹੀਂ।
ਜਿੱਤਣ ਦੀ ਵਾਰੀ ਲੈਨੇ।
ਚੱਲ ਕੋਈ ਨਹੀਂ ਗਾਂਧੀ ਵੀ, ਕੁਛ ਨਹੀਂ ਹੁੰਦਾ।
ਛੇ।
ਦੂਰੀ ਯਾਰ ਕਰ ਫਿਰ, ਟੈਕਨੋਲੋਜੀ ਆ।
7 ਬੱਤ 7।
ਹੁਆ।
ਬੰਦੇ ਨੇ 6 ਪਏ ਆ।
ਵਾਰੀ ਵਾਰੀ ਵਾਰੀ, ਅਗਲਾ ਖੜੋ।
ਚਲੋ ਲਓ ਪੁੱਤਰ ਵਾਰੀ।
ਉਹ ਕੋਹਲੀ ਦੇ ਛੱਕਾ ਮਾਰਨ
आपका प्रोटीन का राज क्या है? प्रोटीन।
ਚਟਪਟਾਈ ਦੇ ਲੱਫੜ।
प्रोटीन का, आपकी प्रोटीन का राज क्या है?
पता नहीं भी।
ਭੱਜ ਲਾ।
ਰੋਟੀ ਨਹੀਂ ਖਾਂਦਾ ਕਰ।
ਉਹ ਮਲੰਗਿਆ ਖੇਡਣਾ ਨਹੀਂ ਆਉਂਦਾ ਇਹਨੂੰ।
मेरी प्रोटीन का राज है रोटी।
ठीक है जी।
मेरी रोटी का राजा रोटी।
ਮਲੰਗਾ ਰਾਣਾ ਪੈਕ ਦੀ ਵੱਧ ਬਣਾਉਣੇ ਆ। ਲੈ।
ਨਾ।
ਜਾ ਭਰਾ।
ਬੈਟ ਮਾਰੂ ਸਿਰ ਚ।
ਇਧਰ ਆਪਾਂ ਖੇਡ ਗਏ।
ਨਹੀਂ ਨਹੀਂ, ਇਹ ਬਾਲ ਵੱਜੂ ਕਿਸੇ ਦੇ ਬੱਚਿਆਂ ਦੀ।
ਉਹ ਯਾਰ ਕਹਾਂ ਜੱਥੇ ਕਹਿੰਦਾ ਬੋਲਾਂ ਖੇਡਣ ਵਾਲੀਆਂ ਵਾ। ਠੋਕ ਪਹਿਲੀ ਤੇ ਛੱਕਾ ਤੂੰ ਵੀ ਆਉਂਦੇ ਨੂੰ ਇਹਨੂੰ।
ਨਾ।
ਲੈ।
ਆਊਟ।
ਹੋਰ ਮਾੜਾ ਮਾੜਾ ਖੇਡਦਾ ਨਾ ਮੂੰਹ ਕੀਤਾ ਰੋਟੀ ਵਰਗਾ।
ਰੋਟੀ ਵਰਗਾ।
ਬਈ ਸ਼ੇਰਾ ਪਿਆ। ਆਂਟੀ ਯਾਰ, ਆਂਟੀ ਡਾਕਟਰ ਦੀ
ਉਹ ਜ਼ਿੰਦਗੀ ਦੇ ਪਲ ਸਮਝਨੇ ਛੱਡ ਕੇ।
ਉਹ ਮੈਂ ਆਂਟੀ ਜੀ।
ਉਹਦਾ ਭੱਜਿਆ ਹੀ ਨਹੀਂ।
ਬਈ ਤੇਰੇ ਵਲੌਗ ਦਾ ਨਾਮ ਕੀ ਆ?
ਵਲੌਗ ਦਾ ਨਾਮ, ਮੇਰਾ ਨਾਮ ਹੈਗਾ harmanthepodcast। ਆ ਵੀ ਆਊਟ ਆ ਬਈ।
ਚੱਲ ਭੱਜ ਲੈ ਮੁੜਿਆ। ਬੱਲੇ 5 6 7 8 ਹੋ ਗਏ, 8।
ਮੇਰਾ ਮੰਗੀ ਦਾ ਬਣਾਊਗਾ ਨਾ।
ਸੁੱਖੂ ਨੇ ਉਹ ਵੀ ਏ ਸ਼ਾਟ। ਚੱਲ ਕੋਈ ਨਹੀਂ, ਮੈਨੂੰ ਕੁਛ ਨਹੀਂ ਹੁੰਦਾ, ਅਗਲੀ ਵਾਰੀ ਫੇਰ ਸਹੀ।
ਬਾਅਦ ਚ ਕੋਈ ਵਾਰੀ ਲੈਂਦੇ ਸੋਹਣੇ, ਪਹਿਲਾਂ ਖੇਡਦੇ ਨੂੰ।
ਓ ਚਲੋ ਕੋਈ ਬਾਤ ਨਹੀਂ ਪੁੱਤਰ। ਹਾਂ ਹਰ ਦੂੰਗਾ।
ਠੀਕ ਆ। ਚਾਰ ਆਊਟ ਹੋ ਗਏ ਬਈ, ਤਿੰਨ ਜਾਣੇ ਰਹਿ ਗਏ।
ਉਹ ਬਣਾ ਦੋ ਛੋਰੋ ਦਾ ਪਰਾਂ।
ਉਹ ਯਾਰ ਗਿੱਟਾਂ 'ਚ ਹੀ ਖਾਈ ਜਾਂਦਾ ਐਵੇਂ।
ਬਾਜ ਗਈ।
ਹਾਏ ਹਾਏ, ਨਹੀਂ ਯਾਰ, ਨਹੀਂ ਨਹੀਂ ਵੱਜੀ ਨੀ, ਬੈਟ ਮਾਰਿਆ ਨਾ ਕੱਲਾ ਆਪਦਾ।
ਬੈਠ ਨਾਲ।
ਬੈਟ ਮਾਰਿਆ, ਬੈਟ ਮਾਰਿਆ, ਬੈਟ ਮਾਰਿਆ ਨਾ ਕੱਲਾ ਆਪਦਾ।
ਆਟੋ ਵੀ ਯਾਰ।
ਬੈਟ ਮਾਰਿਆ,
ਆਇਆ ਆਇਆ ਮੂੰਹ ਵਰਗਾ ਬਾਲਾ।
ਬਾਲ ਨਹੀਂ ਲੱਗੀ।
ਸਹੀ ਗੱਲ ਆ।
ਬੈਟ ਨਾ ਵੱਜਿਆ।
ਬੈਟ ਵੱਜਿਆ, ਬੈਟ ਮਾਰਿਆ ਨੇ ਆਪਦੇ ਆਪ।
ਚੱਲ ਚੱਲ ਬਹੁਤ, ਚੌਥੀ ਬਾਲ ਕਰਾ। ਚੌਥੀ ਲਫੇੜਾ ਮਾਰੂੰਗਾ ਇੱਕ। ਮੈਂ ਕੈਤੇ ਵੱਜਿਆ ਕੌਣ ਕਹੇ। ਚੌਥੀ ਬਾਲ ਆ, ਤੀਜੀ ਪਹਿਲੀ ਕਰਾ ਦੀ। ਚੱਲ ਫਿਰ।
ਜਾ ਯਾਰ ਬਈ, ਕੀ ਗੱਲ ਕੀ ਆ? ਬਾਲ ਬਈ ਸਹੀ ਪਾਓ ਯਾਰ ਇਹਨੂੰ, ਦੱਸ ਲੈ। ਐਡਾ ਵਧੀਆ ਬੰਦਾ ਦਾ ਪਲੇਅਰ ਤੁਹਾਡਾ ਦਾ। ਲੈ, ਆਹ ਬਾਲ ਵੀ ਨੀ ਲੱਗੀ ਯਾਰ ਸ਼ੇਰੇ ਬਈ, ਦੱਸ ਯਾਰ।
ਓਏ, ਰੋੜਮੀ ਕਰਾ ਦੇ।
ਸਹੀ ਗੱਲ ਆ।
ਰੋੜਮੀ ਕਰਾ ਦੇ ਇਹਨੂੰ।
ਰੜਮੀ ਬਾਲ ਕਰਾਵੇ ਨੂੰ ਬਈ ਮੁੰਡੇ ਨੂੰ। ਲੈ।
ਓ ਭਰਾਵਾ।
ਬਈ ਵਾਰੀ ਛੱਡ ਕੇ ਨਹੀਂ ਜਾਣਾ ਵਿੱਚੋਂ।
ਕੋਲੇ ਖੜਾ ਵਾ, ਦੱਸ ਆ ਲੈ ਮੇਰਾ ਉਸਤਾਦ।
ਵਾਰੀ ਛੱਡ ਕੇ ਨਹੀਂ ਜਾਣਾ। ਲੈ ਬਾਈ ਨੇ ਇੱਕ ਬਾਲ ਮਸਾਂ ਲਾਈ ਵਿੱਚੋਂ, ਪਹਿਲੀ ਬਾਲ ਲਾਈ ਬਾਈ ਨੇ ਮਸਾਂ ਇੱਕ।
ਇੱਥੇ ਆ ਚੱਪਲਾਂ ਲੈ ਆ ਭਲੇ ਮੇਰੀਆਂ।
ਓ ਜਾ ਭਰਾਵਾ।
ਬਾਈ ਫੇਰ ਨਹੀਂ ਲਾਈ ਯਾਰ ਬਾਲ ਤੂੰ, ਦੱਸ ਗੱਲ ਕੀ ਏ? ਚੱਲ ਬਈ ਸਿੰਮੂ ਆ ਗਿਆ ਕਹਿੰਦੇ ਹੁਣ। ਆਹ ਤਾਂ ਬਈ ਪਿੱਛੇ ਵੱਜੀ, ਆਹ ਤਾਂ ਨਹੀਂ ਆਊਟਗਾ, ਨਹੀਂ ਆਊਟਗਾ, ਪਿੱਛੇ ਵੱਜੀ ਇਹ ਤਾਂ।
ਨਹੀਂ, ਪਿੱਛੋਂ ਵੱਜੀ ਆ।
ਹਾਂ ਹਾਂ ਠੀਕ ਆ, ਦੋ ਬੰਦੇ ਰਹਿ ਗਏ, ਚਲੋ। ਆ ਬਈ ਏ ਆ ਵੀ ਆਊਟ।
ਕਿਹਦੀ ਵਾਰੀ ਆ?
ਸ਼ੇਰੇ ਬਈ ਕੋਈ ਬਾਤ ਨਹੀਂ, ਇੱਕ ਬਾਲ ਲਾਈ, ਇੱਕ ਬਾਲ ਲਾਈ ਤੇ ਤੁਸੀਂ ਉਹ ਤੇ ਹੀ ਆਊਟ ਹੋ ਗਏ, ਦੱਸ ਲੈ।
ਇਹਨੂੰ ਦਿੱਤੀ ਆ ਵਾਰੀ।
ਹਾਂ।
ਓਏ ਇਹਦੇ ਸਾਲੇ ਪੰਜ ਹੋਇਆ।
ਲੋਚਾ ਮੋਟਾ ਮੋਟਾ ਹੋ ਗਿਆ।
ਉਹ ਪੰਜ, ਉਹ ਪੰਜ ਹੀ ਹੋਏ।
ਪੰਜ ਹੋਏ, ਪੰਜ ਹੋਏ, ਦੋ ਰਹਿ ਗਏ ਬਈ, ਦੋ ਰਹਿ ਗਏ, ਜਿਹੜੇ ਮਰਜ਼ੀ ਲੈ ਲਓ ਵਾਰੀ ਹੁਣ।
ਬੈਟ ਠੋਕਣਾ।
ਤੂੰ ਨਹੀਂ ਖੇਡਣਾ ਹੁਣ?
ਮੈਂ ਲਾਸਟ।
ਇਹ ਠੀਕ ਆ।
ਓ ਬਾਂਟੀ ਲੈ ਵਾਰੀ ਓਏ।
ਬਾਂਟੀ ਵਾਰੀ ਲੈ, ਬਾਂਟੀ ਕੁੜੀ ਹੋਵੇ ਬਣਾ ਦੀ ਨੇਰੀਆਂ।
ਬਾਂਟੀ ਬਣਾ ਦੇ ਚਾਰ ਪੰਜ ਸਕੋਰ। ਪਹਿਲਾ ਪਹਿਲਾ।
ਨਹੀਂ ਨਹੀਂ, ਇੱਥੇ ਹੈ ਨਹੀਂ ਬਈ, ਇੱਥੇ ਹੈ ਨਹੀਂ ਸਕੋਰ।
ਭਾਈ ਨਾ ਖੜਾ ਯਾਰ ਤੂੰ ਮਾਰ।
ਬਈ ਹੁਣ ਸੱਤ ਤਾਂ ਬੰਦੇ ਆ, ਤੈਨੂੰ ਕਿੱਧਰੋਂ ਵਾਰੀ ਦੇ ਦੇਗੇ, ਦੱਸ ਯਾਰ।
ਕਰਾ ਲੈਣੇ ਪੁੱਤਰ।
ਅਗਲੀ ਵਾਰੀ ਖੇਡ ਲਈ, ਚੱਲ ਕੋਈ
ਅਗਲੀ ਵਾਰੀ ਬੰਦੇ ਮੰਗਦੇ ਆ ਗੁਰੂ।
ਅੱਜ 12 ਵਜੇ ਤੱਕ ਚੱਲੂ ਕੰਮ ਕਰਨੇ।
ਜੱਸੇ ਓਏ।
ਤੂੰ ਤਾਂ ਹੁਣੇ ਭੱਜਣ ਫਿਰਦਾ ਸੀ ਮੈਂ ਛੱਡ ਕੇ।
ਭੱਜ ਲਾ ਯਾਰ।
ਨਹੀਂ ਹੁਣ ਨਾ ਭੱਜੀ ਐਵੇਂ।
ਕਰੋੜ ਵਾਲਾ।
ਔੜ ਨਾ ਕਰਾ ਦੀ ਇਹਨੂੰ ਐਵੇਂ। ਮੰਗੀ ਐਵੇਂ ਭਜਾਈ ਜਾਣਾ ਸ਼ੋਰ ਨੂੰ। ਆ ਭੱਜ ਹੁਣ।
ਉੱਥੇ ਇਧਰ ਸਕੋਰ ਹੀ ਹੈ ਨਹੀਂ।
ਚਲੋ ਜਾ ਯਾਰ।
ਜੱਸੇ ਓਏ।
ਬਚ ਗਿਆ ਵੀਰੇ, ਬਚ ਗਿਆ।
ਕਮਾਲ ਆ।
ਇਹਨਾਂ ਬੱਕਾ ਹੀ ਹੋ ਗਿਆ।
ਫੁਫਰੀ।
ਜਾ ਯਾਰ ਬਈ, ਜਿੱਧਰਲੇ ਪਾਸੇ ਯਾਰ ਸਕੋਰ ਨਹੀਂ ਬਣਦਾ ਬਾਈ ਯਾਰ, ਬੰਟੀ ਬਈ ਉਧਰਲੇ ਪਾਸੇ ਤੂੰ ਲਾਈ ਜਾਂਦਾ ਦੱਸ।
ਬੰਦੇ ਮਾੜੇ ਮੇਰੇ ਸਾਰੇ ਬੰਦੇ ਮਾੜੇ, ਉਹਨਾਂ ਦੇ ਬੰਦੇ ਵੇਲਾ ਕਿੱਡੇ ਕਿੱਡੇ ਤਗੜੇ ਆ।
ਹਾਂ, ਉਧਰ ਬੰਦੇ ਤਗੜੇ, ਵਾਕਈ ਸਹੀ ਗੱਲ ਆ।
ਮੇਰਾ ਕੋਈ ਬੰਦਾ ਚਾਹੀਦਾ ਉਹ ਖੜਿਆ ਵੇਲਾ ਪਹਿਲੀ ਦੌੜਿਆ ਬੈਠਾ।
ਹਾਏ, ਇੱਕ ਇੱਕ ਛੱਕਾ ਮਾਰ ਕੇ ਤੇ ਉਦੋਂ ਬਾਅਦ ਬਸ ਕੋਈ ਸਕੋਰ ਨਹੀਂ ਬਣਿਆ, ਦੂਜੀ ਤੇ ਆਊਟ ਹੋ ਗਿਆ ਬੰਦਾ।
ਹੋਵੇ।
10 ਪੂਰਾ 10 ਸਾਡੇ। ਹੋਰ ਆ।
ਬਹੁਤ ਆ, ਬਹੁਤ ਔਖੇ, ਬਹੁਤ ਔਖੇ ਬਣਨੇ ਇਹ ਸਕੋਰ।
ਉਹ ਮਾਰ ਲਾ ਭਰਾਵਾ, ਭੱਜ ਭੁੱਜ ਲੈ।
ਉਹਦਾ ਗਧਾ ਯਾਰ, ਉਹ ਤੋਂ ਕਿੱਥੇ ਲੱਗਣੀ ਆ ਯਾਰ।
ਆਏ ਸਿਮੂ, ਆ ਕੀ ਕਹਿ ਰਹੇ ਤੈਨੂੰ ਵੀ ਵੇਖ। ਆਏ।
ਗਧਾ।
ਆਏ ਸਿਮੂ, ਗਧਾ ਕਹਿ ਰਿਹਾ ਤੈਨੂੰ ਬਈ।
ਰੋਕ ਵੀ ਲੈਂਦਾ ਨਾ ਬਾਈ, ਤੂੰ ਮੇਨ ਮੇਨ ਚੀਜ਼ਾਂ ਪਾਉਣੀਆਂ।
ਹਾਂ।
ਨਾ ਹੁਣ ਆ ਗਿਆ ਵੱਡਾ ਪਲੇਅਰ ਤੇਰਾ ਜਾ ਖਾਉ ਤੂੰ।
ਕਹਿੰਦਾ।